ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube Numberdar vlog channel ਦੇ ਉੱਪਰ। ਪਲੀਜ਼ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ ਜੀ। ਤੇ ਇੱਕ ਜਿਹੜਾ ਆਪਣਾ RK ਨੰਬਰਦਾਰ ਬੁਟੀਕ ਹੈ, ਪਲੀਜ਼ ਉਸ ਚੈਨਲ ਨੂੰ ਵੀ ਵੱਧ ਤੋਂ ਵੱਧ ਸਪੋਰਟ ਕਰੋ, ਸਬਸਕ੍ਰਾਈਬ ਕਰੋ। ਉਸ ਉੱਪਰ ਆਪਾਂ ਤੁਹਾਨੂੰ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਸੂਟਾਂ ਦੇ ਜਿਹੜੇ ਆਪਾਂ ਦਿਖਾਇਆ ਕਰਾਂਗੇ, ਜੋ ਆਪਾਂ ਰੈਡੀ ਕਰਦੇ ਹਾਂ, ਜੋ ਆਪਣੇ ਕੋਲ ਸ਼ਾਪ ਤੇ ਹੁੰਦੇ ਨੇ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਅੱਜ ਦਿਖਾਵਾਂਗੇ ਜੀ, ਰੱਖੜੀ ਦੇ ਤਿਉਹਾਰ ਤੇ ਆਫਰ ਹੈ ਜੀ, ਆਪਾਂ ਸੂਟ ਨੇ ਜਿਹੜੇ ਵਰਕ ਕਰਦੇ ਹਾਂ, ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਏ ਆਪਾਂ ਤੁਹਾਡੇ ਵਾਸਤੇ। ਵਰਕ ਹੈ ਜਿਹੜਾ ਬਹੁਤ ਜ਼ਿਆਦਾ ਫਿਨਿਸ਼ਿੰਗ ਨਾਲ ਹੋਇਆ ਹੋਇਆ ਹੈ, ਕਹਿਰੇ ਟਾਂਕੇ ਦਾ ਕੰਮ ਹੋਊਗਾ ਵਿੱਚ, ਬਹੁਤ ਜ਼ਿਆਦਾ ਵਧੀਆ ਜਿਹੜਾ ਹੈਗਾ ਡਿਜ਼ਾਈਨ ਹੈਗਾ, ਠੀਕ ਹੈ। ਤੁਸੀਂ ਉਹਨਾਂ ਦੇ ਵਿੱਚੋਂ ਡਿਜ਼ਾਈਨ ਪਸੰਦ ਕਰਕੇ ਆਪਣੇ ਕੋਲੋਂ ਤਿਆਰ ਸੂਟ ਕਰਵਾ ਸਕਦੇ ਹੋ। ਬਿਨਾਂ ਦੁਪੱਟੇ ਤੋਂ ਤੁਹਾਨੂੰ ਪ੍ਰਾਈਸ ਦੱਸਾਂਗੇ ਆਪਾਂ। ਬਿਨਾਂ ਦੁਪੱਟੇ ਤੋਂ ਆਪਣੇ ਕੋਲੇ ਫਿਲਹਾਲ ਹਲੇ ਸੂਟ ਨੇ, ਹਲੇ ਆਪਾਂ ਇਹਨਾਂ ਨੂੰ ਦੁਪੱਟੇ ਡਾਈ ਤਾਂ ਕਰਵਾਵਾਂਗੇ ਜਦੋਂ ਵੀ ਕੋਈ ਸੂਟ ਹੈ ਜਿਹੜਾ ਆਪਣੇ ਕੋਲੇ ਆਰਡਰ ਲਈ ਆਊਗਾ, ਠੀਕ ਹੈ ਜੀ। ਤੇ ਦੋ ਤਿੰਨ ਸੂਟਾਂ ਦੇ ਨਾਲ ਦੁਪੱਟੇ ਹੈਗੇ ਨੇ, ਉਹ ਭੈਣਾਂ ਨੇ ਆਪਣੇ ਕੋਲੋਂ ਦੁਪੱਟੇ ਲੈ ਕੇ ਆਪਾਂ ਨੂੰ ਮਤਲਬ ਤਿਆਰ ਕਰਵਾਏ ਸੀਗੇ ਸੂਟ, ਤੇ ਆਪਾਂ ਤੁਹਾਨੂੰ ਦਿਖਾਉਣੇ ਆ, ਠੀਕ ਹੈ ਜੀ। ਤੁਸੀਂ ਦੇਖਦੇ ਜਾਓ, ਪੂਰੀ ਵੀਡੀਓ ਨੂੰ ਵਿਦਆਊਟ ਸਕਿਪ ਕੀਤੇ ਦੇਖਿਆ ਕਰੋ, ਤਾਂ ਕਰਕੇ ਜਿਹੜੀ ਪੂਰੀ ਵੀਡੀਓ ਦੇ ਵਿੱਚ ਤੁਹਾਨੂੰ ਪ੍ਰੋਪਰ ਜਾਣਕਾਰੀ ਸਾਰੀ ਸਟੱਫ ਦੀ ਵੀ ਤੇ ਪ੍ਰਾਈਸ ਦੀ ਵੀ ਆਪਾਂ ਦਿੰਨੇ ਆ ਤੁਹਾਨੂੰ ਜਿਹੜੀ ਮਿਲ ਸਕੇ, ਠੀਕ ਹੈ ਜੀ। ਕਿਉਂਕਿ ਤੁਸੀਂ ਫਿਰ WhatsApp ਤੇ ਮੈਸੇਜ ਕਰਦੇ ਹੋ, ਪੁੱਛਦੇ ਹੋ ਆਪਣੇ ਕੋਲੋਂ ਵੀ ਇਹਦਾ ਪ੍ਰਾਈਸ ਕੀ ਹੈ ਜੀ, ਸਟੱਫ ਦੱਸੋ। ਸਟੱਫ ਤੇ ਪ੍ਰਾਈਸ ਆਪਾਂ ਵੀਡੀਓ ਦੇ ਵਿੱਚ ਮੈਂਸ਼ਨ ਜ਼ਰੂਰ ਕਰਦੇ ਹਾਂ। ਚਲੋ ਹੋ ਜਾਂਦਾ ਵੀ ਕਈ ਵੀਡੀਓ ਦੇ ਵਿੱਚ ਆਪਾਂ ਧਿਆਨ 'ਚ ਨਹੀਂ ਰਹਿੰਦਾ, ਭੁੱਲ ਜਾਂਦੇ ਆ, ਬਟ ਆਪਾਂ ਮੈਂਸ਼ਨ ਪ੍ਰਾਈਸ ਜ਼ਰੂਰ ਕਰਦੇ ਹਾਂ, ਠੀਕ ਹੈ। ਚਲੋ ਜੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਸੂਟ ਦਿਖਾਉਂਦੇ ਆ ਮਹਿਰੂਨ ਕਲਰ ਦਾ, ਜਿਹੜਾ ਭੈਣਾਂ ਨੇ ਪਸ਼ਮੀਨੇ ਦੇ ਉੱਪਰ ਰੈਡੀ ਕਰਵਾਇਆ, ਠੀਕ ਹੈ ਜੀ। ਇਹ ਹੈਗਾ ਪਸ਼ਮੀਨਾ ਤੇ ਦੇਖੋ ਇਹਦਾ ਇਸ ਤਰ੍ਹਾਂ ਵਰਕ ਹੈ ਨੈਕ ਤੇ, ਨੈਕ ਦੇ ਉੱਤੇ ਵਰਕ ਰਹੂਗਾ। ਤੁਸੀਂ ਨੇੜੇ ਤੋਂ ਇਹਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਵਰਕ ਦੀ, ਤੇ ਜਿਹੜਾ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਹੈ ਪੂਰਾ ਇਹ ਵਾਲਾ ਡਿਜ਼ਾਈਨ। ਤੇ ਉਸ ਤੋਂ ਬਾਅਦ ਇਹਦਾ ਜਿਹੜਾ ਕੰਮ ਆ ਗਿਆ ਜੀ, ਇਹ ਚਾਕਾਂ ਦੇ ਉੱਪਰ ਆ ਗਿਆ ਇਸ ਤਰ੍ਹਾਂ। ਇਹ ਕੰਮ ਦਿਖ ਰਿਹਾ ਪੂਰਾ ਚੰਗੀ ਤਰ੍ਹਾਂ ਸੂਟ। ਤੇ ਇਹ ਵਾਲਾ ਦੇਖੋ, ਦੋਨੇ ਚਾਕਾਂ ਤੇ ਕੰਮ ਆ ਗਿਆ। ਤੇ ਜਿਹੜਾ ਆਹ ਵਾਲਾ ਕੰਮ ਹੈ ਜੀ, ਉਹ ਹੈਗਾ ਇਹਦੀ ਬਾਜੂ ਦੇ ਉੱਤੇ। ਆਪਾਂ ਇਹਦੀ ਪਿਕ ਵੀ ਮੈਂਸ਼ਨ ਕਰਾਂਗੇ ਤੁਹਾਨੂੰ, ਜਿਹੜੇ ਮਾਡਲ ਦੇ ਆਪਾਂ ਡਿਜ਼ਾਈਨ ਚੱਕਿਆ ਹੈਗਾ। ਜਿਹੜਾ ਇਹ ਸੂਟ ਹੈ ਬਹੁਤ ਜ਼ਿਆਦਾ ਸੋਹਣਾ, ਇਹਦੇ ਵਿੱਚ ਜਿਹੜੇ ਆਪਾਂ ਨੇ ਕਲਰ ਕੰਟਰਾਸਟ ਕੀਤੇ ਨੇ, ਮਸਟਰਡ ਐਂਡ ਮਹਿੰਦੀ ਕਲਰ ਦੀ ਤੇ ਵਾਈਟ ਕਲਰ ਦਾ ਕੰਬੀਨੇਸ਼ਨ ਕੀਤਾ ਹੈ। ਬਾਕੀ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ ਜੀ। ਇਹ ਕਿਸੇ ਕਸਟਮਰ ਦਾ ਸੂਟ ਹੈ, ਇਹ ਕਸਟਮਰ ਨੇ ਆਪਾਂ ਨੂੰ ਨਾਲ ਦੁਪੱਟਾ ਦਿੱਤਾ ਸੀਗਾ ਇਹਦਾ, ਇਹ ਔਰਗੈਂਜ਼ਾ ਦਾ ਦੁਪੱਟਾ ਹੈਗਾ। ਇਹਦੇ ਨਾਲ ਵੈਸੇ ਮਸਟਰਡ ਦੁਪੱਟਾ ਤੇ ਮਹਿੰਦੀ ਕਲਰ, ਮਹਿਰੂਨ ਕਲਰ, ਤੁਸੀਂ ਤਿੰਨੇ ਕਲਰ ਦਾ ਦੁਪੱਟਾ ਡਾਈ ਕਰਵਾ ਸਕਦੇ ਹੋ, ਟਾਈ ਡਾਈ ਕਰਵਾ ਸਕਦੇ ਹੋ, ਸਿੰਗਲ ਡਾਈ ਵੀ ਕਰਵਾ ਸਕਦੇ ਹੋ। ਇਹਦੇ ਜਿਹੜੇ ਆਪਾਂ ਤੁਹਾਨੂੰ ਪ੍ਰਾਈਸ ਦੱਸਾਂਗੇ, ਇਹ ਪ੍ਰਾਈਸ ਰਹਿਣਗੇ ਜੀ ਬਿਨਾਂ ਦੁਪੱਟੇ ਤੋਂ। ਜਿਹੜਾ ਫੈਬਰਿਕ ਰਹੂਗਾ ਇਹ ਵਾਲਾ ਪਸ਼ਮੀਨੇ ਦੇ ਉੱਪਰ ਹੈ, ਇਹਦਾ ਪ੍ਰਾਈਸ ਰਹੂਗਾ ਜੀ 1450 ਬਿਨਾਂ ਦੁਪੱਟੇ ਤੋਂ, ਠੀਕ ਹੈ ਜੀ। ਤੇ ਹੁਣ ਆਪਾਂ ਤੁਹਾਨੂੰ ਅਗਲਾ ਦਿਖਾਉਂਦੇ ਆ। ਆਪਾਂ ਤੁਹਾਨੂੰ ਪ੍ਰਾਈਸ ਵੀ ਦੱਸਦੇ ਜਾਵਾਂਗੇ ਤੇ ਸਟੱਫ ਬਾਰੇ ਵੀ ਦੱਸਦੇ ਜਾਵਾਂਗੇ ਵੀ ਕੀ ਸਟੱਫ ਹੈਗਾ, ਤੇ ਆਪਾਂ ਤੁਹਾਨੂੰ ਵਰਕ ਬਾਰੇ ਵੀ ਦੱਸਦੇ ਜਾਵਾਂਗੇ, ਠੀਕ ਹੈ ਜੀ। ਇਹਦਾ ਨੈਕ ਤੇ ਵਰਕ ਹੈ ਤੇ ਚਾਕਾਂ ਤੇ ਵਰਕ ਹੈ ਤੇ ਬਾਜੂ ਤੇ ਵਰਕ ਹੈ। ਚਲੋ ਜੀ, ਹੁਣ ਆਪਾਂ ਤੁਹਾਨੂੰ ਅਗਲਾ ਸੂਟ ਦਿਖਾਉਂਦੇ ਆ।
ਜਿਹੜਾ ਅਗਲਾ ਸੂਟ ਹੈ ਜੀ, ਉਹ ਵਾਲਾ ਹੋਇਆ ਹੋਇਆ ਹੈ ਕਾਟਨ ਦੇ ਉੱਤੇ ਰੈਡੀ। ਦੇਖੋ ਜੀ, ਇਹ ਵਾਲਾ ਸੂਟ ਕਾਟਨ ਦੇ ਉੱਤੇ ਰੈਡੀ ਹੋਇਆ ਹੋਇਆ। ਇਹਦਾ ਇਸ ਤਰ੍ਹਾਂ ਦੇਖੋ ਪੈਨਲ, ਇਹ ਵਾਲਾ ਦੇਖੋ ਪੈਨਲ ਬਣੇ ਹੋਏ ਨੇਗੇ ਇਹਦੇ, ਤੇ ਇਹ ਵਾਲਾ ਸੈਂਟਰ ਦੇ ਵਿੱਚ ਫਲਾਰ ਬਣਿਆ ਹੋਇਆ, ਬ੍ਰੈਸਟ ਸੈਂਟਰ ਦੇ ਵਿੱਚ ਇਹ ਵਾਲਾ ਰਾਉਂਡ ਨੈਕ ਬਣਿਆ ਹੋਇਆ। ਤੇ ਸੇਮ ਕੰਮ ਰਹੂਗਾ ਜੀ ਇਹਦੀ ਬਾਟਮ ਦੇ ਉੱਤੇ, ਕੱਟ ਵਰਕ ਦੇ ਕੇ ਉੱਤੇ ਬੁੱਟੀ ਬਣੀ ਹੋਈ ਹੈ ਜਰੀ ਦੀ। ਤੇ ਜਿੱਦਾਂ ਕਿ ਹੁਣ ਇਹ ਜਿਹੜਾ ਕਲਰ ਹੈਗਾ ਨੇਵੀ ਬਲੂ ਹੈ, ਕਾਟਨ ਦੇ ਉੱਤੇ ਰੈਡੀ ਹੋਇਆਗਾ। ਇਹ ਵਾਲਾ ਡਿਜ਼ਾਈਨ ਹੈ ਜਿਹੜਾ ਤੁਹਾਨੂੰ, ਇਹ ਵਾਲਾ ਵਰਕ ਹੈ, ਇਹ ਵਾਲਾ ਸਟੱਫ ਤੁਹਾਨੂੰ ਮਿਲੂਗਾ ਜੀ 1250। ਆਪਾਂ ਵਿਦਆਊਟ ਦੁਪੱਟਾ ਤੁਹਾਨੂੰ ਪ੍ਰਾਈਸ ਦੱਸ ਰਹੇ ਹਾਂ। ਤੁਸੀਂ ਇਸ ਤਰ੍ਹਾਂ ਦੇ ਸੂਟ ਤਿਆਰ ਕਰਵਾਉਣਾ ਚਾਹੁੰਦੇ ਹੋ, ਡਿਜ਼ਾਈਨ ਇਸ ਤਰ੍ਹਾਂ ਦੇ, ਆਪਣੇ ਕੋਲ ਜਲਦੀ ਜਲਦੀ ਆਰਡਰ ਦੇ ਸਕਦੇ ਹੋ। ਇਸ ਤਰ੍ਹਾਂ ਇਹਦੀ ਬਾਜੂ ਦੇ ਉੱਪਰ ਕੰਮ ਆ ਗਿਆ। ਇਹ ਵਾਲਾ ਇਹਦਾ ਬਾਜੂ ਤੇ ਕੰਮ, ਬਾਕੀ ਸਾਰਾ ਇਹਦਾ ਸਿੰਗਲ ਟਾਂਕੇ ਦਾ ਕੰਮ ਹੋਇਆ ਹੋਇਆ। ਦੇਖੋ, ਫਿਨਿਸ਼ਿੰਗ ਹੈ ਜਿਹੜੀ ਬਹੁਤ ਜ਼ਿਆਦਾ ਵਧੀਆ ਹੈਗੀ। ਬਾਕੀ ਜਿਹੜੀ ਇਹਦੇ ਕੱਟ ਵਰਕ ਬਣ ਕੇ ਇਸ ਤਰ੍ਹਾਂ ਇਹਦੇ ਜਰੀ ਦੀ ਬੂਟੀ ਬਣੀ ਹੋਈ ਹੈ ਪੈਨਲ ਦੇ ਉੱਪਰ, ਠੀਕ ਹੈ ਜੀ। ਇਹ ਵਾਲਾ ਹੈਗਾ ਕਾਟਨ ਦੇ ਉੱਪਰ ਸੂਟ ਰੈਡੀ ਜੀ, ਨੇਵੀ ਬਲੂ ਕਲਰ ਹੈ। ਬਾਕੀ ਜਿਹੜੇ ਕਲਰ ਕੰਟਰਾਸਟ ਨੇ ਉਹ ਤੁਹਾਨੂੰ ਦਿਖ ਹੀ ਰਹੇ ਨੇ ਇਹਦੇ ਵਿੱਚ ਜਿਹੜਾ ਆਪਾਂ ਕੰਮ ਕੀਤਾ ਕੰਟਰਾਸਟ ਦਾ, ਠੀਕ ਹੈ ਜੀ। ਚਲੋ ਜੀ, ਹੁਣ ਤੁਹਾਨੂੰ ਆਪਾਂ ਅਗਲਾ ਦਿਖਾਉਂਦੇ ਆ। ਅਗਲਾ ਸਟੱਫ ਹੈਗਾ ਬਰਬਰੀ ਕਾਟਨ ਦੇ ਉੱਪਰ। ਇਹ ਵਾਲਾ ਹੈਗਾ ਜੀ ਬਰਬਰੀ ਕਾਟਨ ਦੇ ਉੱਪਰ। ਜਿਹੜਾ ਕਲਰ ਹੈ, ਕਲਰ ਬਹੁਤ ਸੋਹਣਾ, ਬਹੁਤ ਪਿਆਰਾ ਜਿਹਾ ਕਲਰ ਹੈਗਾ। ਕੀ ਕਲਰ ਕਹਾਂਗੇ ਆਪਾਂ ਇਹਨੂੰ? ਪਿਸਤਾ ਸਕਿਨ, ਪਿਸਤਾ ਸ਼ੇਡ ਜੀ ਤੇ ਜਾਂ ਬਸ ਸਕਿਨ ਤਰ੍ਹਾਂ ਜੀ ਦੀ ਇਹ ਸ਼ੇਡ, ਨਵੀਂ ਜੀ ਚਾਰਟ ਹੈਗਾ ਇਹ ਵਾਲਾ ਕਲਰ ਹੈ ਜਿਹੜਾ। ਤੁਸੀਂ ਇਹ ਵਾਲਾ ਦੇਖੋ, ਇਹਦਾ ਨੈਕ ਦਾ ਡਿਜ਼ਾਈਨ ਹੈ ਸੇਮ ਜਿਹੜਾ ਆਪਾਂ ਤੁਹਾਨੂੰ ਪਹਿਲਾਂ ਵਰਕ ਦਿਖਾਇਆ। ਤੇ ਇਹ ਵਾਲਾ ਹੈਗਾ ਜੀ ਇਹਦੇ ਘੇਰ ਦੇ ਉੱਪਰ ਕੰਮ, ਘੇਰ ਦੇ ਉੱਪਰ ਕੰਮ ਸੇਮ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਹੈਗਾ। ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਇਹਦੇ ਇਸ ਤਰ੍ਹਾਂ ਮਹਿਰੂਨ ਤੇ ਆਪਾਂ ਇਹਨੂੰ ਪੀਚ ਕਲਰ ਦਾ ਟੱਚ ਦਿੱਤਾ ਹੈਗਾ ਕਲਰ ਦਾ। ਤੇ ਇਹ ਵਾਲਾ ਕੰਮ ਆ ਗਿਆ ਜੀ ਇਹਦੀ ਬਾਜੂ ਦੇ ਉੱਪਰ। ਤੁਸੀਂ ਬਾਟਮ ਤੇ ਵੀ ਕਰਵਾ ਸਕਦੇ ਹੋ, ਸੇਮ ਕੰਮ ਤੁਸੀਂ ਬਾਟਮ ਤੇ ਕਰਵਾ ਸਕਦੇ ਹੋ, ਪਰ ਇਹਦੇ ਆਪਾਂ ਬਾਟਮ ਤੇ ਨਹੀਂ ਕਰਵਾਇਆ, ਬਾਜੂ ਤੇ ਹੀ ਹੋਇਆ ਹੋਇਆ ਕੰਮ। ਤੁਸੀਂ ਸੇਮ ਬਾਟਮ ਤੇ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਦੇਖੋ ਜੀ, ਤੁਸੀਂ ਚੰਗੀ ਤਰ੍ਹਾਂ ਨੇੜੇ ਤੋਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਇਹਦੀ।
ਮੈਂ ਦੋ ਰੱਖੂੰ, ਚਾਰ ਰੱਖੂੰ।
ਇੱਕ ਹੋਰ ਪਾ ਦੀ। ਹੁਣ ਮੈਂ ਕਿੱਥੋਂ ਜੀ ਬੰਦ ਕਰਿਆ ਸੀ? ਸੇਮ ਕੰਮ ਚੱਲ ਰਿਹਾ। ਸੇਮ ਕੰਮ ਤੁਸੀਂ ਬਾਜੂ ਤੇ ਹੋਇਆ ਹੋਇਆ, ਸੇਮ ਕੰਮ ਤੁਸੀਂ ਬਾਟਮ ਤੇ ਵੀ ਕਰਵਾ ਸਕਦੇ ਹੋ। ਦੇਖੋ, ਇਸ ਤਰ੍ਹਾਂ ਜਿਹੜਾ ਇਹ ਡਿਜ਼ਾਈਨ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਹੈਗਾ, ਟ੍ਰੈਂਡ ਦੇ ਵਿੱਚ ਹੈ ਇਹ ਵਾਲਾ ਡਿਜ਼ਾਈਨ। ਤੇ ਜਿਹੜਾ ਸਟੱਫ ਹੈ ਉਹ ਵੀ ਬਹੁਤ ਵਧੀਆ ਜੀ। ਤੁਸੀਂ ਇਹਨੂੰ ਵਿਦਆਊਟ ਲਾਈਨਿੰਗ ਸਟਿਚ ਕਰ ਸਕਦੇ ਹੋ ਤੇ ਲਾਈਨਿੰਗ ਲਾਉਣ ਦੀ ਕੋਈ ਲੋੜ ਨਹੀਂ। ਜਿਹੜਾ ਸਟੱਫ ਹੈ ਇਹ ਬਰਬਰੀ ਕਾਟਨ ਹੈ, ਠੀਕ ਹੈ ਜੀ। ਇਹਦਾ ਪ੍ਰਾਈਸ ਰਹੂਗਾ ਜੀ 1350। ਆਪਾਂ ਕੱਲੇ ਕੱਲੇ ਸੂਟ ਦਾ ਤੁਹਾਨੂੰ ਪ੍ਰਾਈਸ ਵੀ ਦੱਸਾਂਗੇ, ਤੁਹਾਨੂੰ ਵਰਕ ਵੀ ਦੱਸਾਂਗੇ ਤੇ ਤੁਹਾਨੂੰ ਕਲਰ ਵੀ ਦੱਸਦੇ ਜਾਵਾਂਗੇ, ਠੀਕ ਹੈ ਜੀ। ਇਹਦਾ ਜਿਹੜਾ ਘੇਰ ਹੈ, ਇਸ ਤਰ੍ਹਾਂ ਘੇਰ ਹੋਇਆ ਹੋਇਆ ਜੀ, ਉਹ 21 ਇੰਚ ਤੇ ਬਣਿਆ ਹੋਇਆ ਹੈਗਾ।
21 ਇੰਚ ਤੇ ਜਿਵੇਂ ਹੁਣ 22 ਇੰਚ ਦਾ ਕਿਸੇ ਦਾ ਭੈਣ ਦਾ ਘੇਰਾ 22 ਇੰਚ ਹੈ, 22 ਇੰਚ ਵੀ ਇਹ ਸਟਿਚ ਹੋ ਜਾਊਗਾ। ਤੇ ਜਿਹੜਾ ਇਹ ਕੰਮ ਆਪਾਂ 1 ਇੰਚ ਦੀ ਸਪੇਸ ਨਾਲ ਕੀਤਾ ਹੋਇਆ, ਠੀਕ ਹੈ ਜੀ। ਤੇ ਇਹ ਵਾਲਾ ਨੈਕ ਦਾ ਕੰਮ ਆ ਗਿਆ ਜੀ। ਬਾਕੀ ਇਹਦਾ ਕੋਈ ਇਸ਼ੂ ਨਹੀਂ ਹੈਗਾ ਵੀ ਜੇ ਤੁਸੀਂ ਲੈਂਥ ਥੋੜੀ ਬਹੁਤੀ ਵੱਧ ਘੱਟ ਕਰਦੇ ਹੋ, ਉਹ ਵੀ ਹੋ ਜਾਣੀ ਹੈ, ਠੀਕ ਹੈ। ਕਿਉਂਕਿ ਜਿਹੜੇ ਆਪਾਂ ਨੇ ਆਹ ਵਾਲੇ ਫਲਾਰ ਬਣੇ ਹੋਏ ਨੇਗੇ, ਇਹ ਆਪਾਂ ਸੈਂਟਰ ਦੇ ਉੱਪਰੋਂ ਥੋੜੇ ਜਿਹਾ ਉੱਪਰ ਚੱਕ ਕੇ ਬਣਾਏ ਨੇ। ਜਿਨ੍ਹਾਂ ਨੇ ਜ਼ਿਆਦਾ ਲੈਂਥ ਰੱਖਣੀ ਹੈਗੀ ਤਾਂ ਨੀਚੇ ਤੱਕ ਵੀ, ਵੈਸੇ ਇਹਦੀ ਆਪਾਂ 44 45 ਇੰਚ ਲੈਂਥ ਹੈ ਜਿਹੜੀ ਤਿਆਰ ਕਰਵਾਈ ਹੈ। ਤੁਸੀਂ ਘੱਟ ਵੀ ਕਰ ਸਕਦੇ ਹੋ, 43 ਵੀ ਰਹਿ ਜੂਗੀ, 42 ਵੀ ਰਹਿ ਜੂਗੀ। ਘੇਰ ਹੈ ਜਿਹੜਾ 22 ਵੀ ਹੋ ਸਕਦਾ ਤੇ ਆਪਾਂ ਜਿਹੜਾ 21 ਤਿਆਰ ਕਰਵਾਇਆ, ਕਿਉਂਕਿ ਸੈਂਟਰ ਜਿਹੜਾ ਆਪਾਂ ਸਾਈਡਾਂ ਤੇ ਕੱਪੜਾ ਥੋੜਾ ਬਹੁਤਾ ਦੇਖੋ ਅੱਧਾ ਪੌਣਾ ਇੰਚ ਰਹਿ ਜੇ, ਉਹਦੇ ਵਿੱਚ ਕੋਈ। ਫਿਰ ਦਿਖਾਉਂਦੇ ਕਾਟਨ ਦੇ ਉੱਪਰ। ਹਾਂ ਜੀ, ਅਗਲਾ ਫੇਰ ਮਹਿਰੂਨ ਕਲਰ ਆ ਗਿਆ, ਜਿਹੜਾ ਮਹਿਰੂਨ ਕਲਰ ਬਹੁਤ ਜ਼ਿਆਦਾ ਸੋਹਣਾ ਲੱਗਦਾ। ਇਹਦੇ ਵਿੱਚ ਆਪਾਂ ਜਿਹੜਾ ਕਲਰ ਥ੍ਰੈਡ ਯੂਜ਼ ਕੀਤੇ ਨੇ ਲਾਈਟ ਪੀਚ ਤੇ ਮਸਟਰਡ। ਇਹ ਵਾਲਾ ਵੀ ਕਾਟਨ, ਦੂਜੇ ਲੋਟ ਚੱਲ ਰਹੀ ਹੈ ਵੀਡੀਓ। ਸੂਟ ਮਹਿਰੂਨ ਕਲਰ ਦਾ, ਉਹ ਥੋੜਾ ਜਿਹੜਾ ਪਹਿਲਾਂ ਆਪਾਂ ਮਹਿਰੂਨ ਕਲਰ ਦਿਖਾਇਆ ਸੀ, ਉਹ ਥੋੜਾ ਜਿਹਾ ਕਾਲਸ ਜੀ ਸੀ, ਇਹ ਥੋੜਾ ਜਿਹਾ ਰੈੱਡ ਜੀ ਕਲਰ ਤੇ ਹੈ, ਠੀਕ ਹੈ ਜੀ। ਤੇ ਇਹ ਵਾਲਾ ਵੀ ਹੈਗਾ ਕੈਮਰਿਕ ਕਾਟਨ ਦਾ ਸੂਟ ਰਹੂਗਾ ਜੀ, ਪਿਓਰ ਕਾਟਨ ਦੇ ਵਿੱਚ। ਤੇ ਇਹਨੂੰ ਵੀ ਤੁਸੀਂ ਵਿਦਆਊਟ ਲਾਈਨਿੰਗ ਸਟਿਚ ਕਰ ਸਕਦੇ ਹੋ। ਸੇਮ ਕੰਮ ਇਹਦਾ ਨੈਕ ਤੇ ਰਹੂਗਾ, ਜਿਵੇਂ ਆਪਾਂ ਤੁਹਾਨੂੰ ਪਹਿਲਾਂ ਵਰਕ ਦਿਖਾਇਆ, ਤੇ ਉਸ ਤਰ੍ਹਾਂ ਹੀ ਇਹਦੇ ਚਾਕਾਂ ਤੇ ਰਹੂਗੀ ਵੇਲ, ਠੀਕ ਹੈ। ਲੈਂਥ ਦੀ ਕੋਈ ਇਸ਼ੂ ਨਹੀਂ ਹੈਗਾ, ਲੈਂਥ ਤੁਸੀਂ 44, 45, 42 ਤੋਂ 44 45 ਇੰਚ ਤੱਕ ਕਰ ਸਕਦੇ ਹੋ। ਘੇਰ 21 22 ਹੋ ਜਾਊਗਾ, ਠੀਕ ਹੈ ਜੀ। ਤੇ ਜੇ ਤੁਸੀਂ ਬਾਟਮ ਤੇ ਕਰਵਾਉਣਾ ਤਾਂ ਬਾਟਮ ਤੇ ਵੀ ਕਰਵਾ ਸਕਦੇ ਹਾਂ। ਹੁਣ ਮੈਂ ਇੱਕ ਹੋਰ ਦਿਖਾਉਣੀ ਹੈ ਸੋਨੀ, ਇੱਕ ਮਿੰਟ। ਤੇ ਉਹ ਵੀ ਬਰਬਰੀ ਕਾਟਨ ਦੇ ਉੱਪਰ ਰੈਡੀ ਹੋਇਆ ਜੀ। ਤੇ ਦੁਪੱਟੇ ਆਪਾਂ ਬਾਹਰ ਪਾਤੇ ਸੁੱਕਣੇ, ਠੀਕ ਹੈ ਜੀ। ਤੇ ਦੇਖੋ ਜੀ, ਇਹ ਵੀ ਬਰਬਰੀ ਕਾਟਨ ਹੈ ਜੀ।
ਇਹ ਕੱਪੜਾ ਕਿਹੜਾ ਜੀ?
ਹਾਂਜੀ, ਇਹ ਵਾਲਾ ਆ ਗਿਆ ਜੀ ਫਿਰ ਤੋਂ ਬਰਬਰੀ ਕਾਟਨ ਦੇ ਉੱਪਰ ਰੈਡੀ ਹੋਇਆ ਇਹ ਵਾਲਾ ਸੂਟ। ਬਰਬਰੀ ਕਾਟਨ ਦਾ ਜਿਹੜਾ ਪ੍ਰਾਈਸ ਰਹੂਗਾ, ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ, 1350 ਰਹੂਗਾ ਜੀ, ਵਿਦਆਊਟ ਦੁਪੱਟਾ। ਵਿਦਆਊਟ ਦੁਪੱਟਾ ਆਪਾਂ ਤੁਹਾਨੂੰ ਪ੍ਰਾਈਸ ਮੈਂਸ਼ਨ ਕਰਦੇ ਹਾਂ। ਤੇ ਸੇਮ ਕੰਮ ਦੇਖੋ ਇਹਦੇ ਚਾਕ ਤੇ ਰਹੂਗਾ ਤੇ ਸੇਮ ਕੰਮ ਇਹਦੀ ਬਾਜੂ ਤੇ ਰਹੂਗਾ। ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਆਰਡਰ ਦੇ ਸਕਦੇ ਹੋ। ਤੇ ਪਲੀਜ਼ ਇੱਕ ਵਿਦਆਊਟ ਸਕਿਪ ਕੀਤੇ ਵੀਡੀਓ ਦੇਖਿਆ ਕਰੋ, ਤਾਂ ਕਰਕੇ ਤੁਹਾਨੂੰ ਵੀਡੀਓ ਦੇ ਵਿੱਚ ਹੀ ਪ੍ਰੋਪਰ ਜਿਹੜੀ ਜਾਣਕਾਰੀ ਹੈ ਮਿਲ ਸਕੇ। ਤੁਸੀਂ WhatsApp ਤੇ ਮੈਸੇਜ ਕਰਕੇ ਆਪਾਂ ਨੂੰ ਪ੍ਰਾਈਸ ਪੁੱਛਦੇ ਹੋ ਤੇ ਫਿਰ ਉਸ ਨੂੰ ਕੱਪੜਾ ਪੁੱਛਦੇ ਹੋ ਤੁਸੀਂ ਵੀ ਕੀ ਸਟੱਫ ਦੇ ਉੱਤੇ ਜਿਹੜਾ ਵਰਕ ਹੋਇਆ ਹੈਗਾ, ਉਹ ਆਪਾਂ ਸਾਰੀ ਜਾਣਕਾਰੀ ਹੈ ਜਿਹੜੀ ਆਪਾਂ ਵੀਡੀਓ ਦੇ ਵਿੱਚ ਹੀ ਦਿੰਨੇ ਆ। ਰਿਕੁਐਸਟ ਹੈ ਭੈਣ ਅੱਗੇ ਕਿ ਵੀਡੀਓ ਨੂੰ ਵਿਦਆਊਟ ਸਕਿਪ ਕੀਤੇ ਦੇਖਿਆ ਕਰੋ। ਤੇ ਪਲੀਜ਼ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਚਲੋ ਜੀ, ਜਿਹੜਾ ਅਗਲਾ ਕਲਰ ਆ ਗਿਆ, ਉਹ ਆ ਗਿਆ ਕਾਟਨ ਦੇ ਉੱਪਰ। ਤੇ ਕਾਟਨ ਦੇ ਉੱਤੇ ਇਸ ਤਰ੍ਹਾਂ ਇਹਦਾ ਨੈਕ ਡਿਜ਼ਾਈਨ ਹੈਗਾ। ਇਹ ਵਾਲਾ ਡਿਜ਼ਾਈਨ ਵੀ ਜਿਹੜਾ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਹੈਗਾ। ਇਹਨੂੰ ਆਪਾਂ ਬਾਟਮ ਤੇ ਵੀ ਵਰਕ ਕੀਤਾ ਤੇ ਬਾਜੂ ਤੇ ਵੀ ਕੀਤਾ। ਦੇਖੋ, ਇਹ ਵਾਲਾ ਹੈਗਾ ਨੈਕ ਡਿਜ਼ਾਈਨ ਤੇ ਇਹ ਵਾਲਾ ਆ ਗਿਆ ਜੀ ਘੇਰੇ ਦਾ ਕੰਮ। ਘੇਰ ਦੇ ਨੀਚੇ ਪਹਿਲਾਂ ਬੂਟੀ ਬਣੀ ਹੈ, ਉੱਪਰ ਫਿਰ ਵੇਲ ਦਿੱਤੀ ਹੋਈ ਹੈਗੀ ਇਹਦੇ, ਤੇ ਸੇਮ ਕੰਮ ਆ ਗਿਆ ਇਹਦੇ ਬਾਟਮ ਦੇ ਉੱਪਰ।
ਇਸ ਤਰ੍ਹਾਂ। ਤੇ ਸੇਮ ਕੰਮ ਇਹਦੀ ਬਾਜੂ ਦੇ ਉੱਪਰ ਰਹੂਗਾ ਜੀ। ਇਹ ਹੈਗਾ ਕਾਟਨ ਫੈਬਰਿਕ ਦੇ ਉੱਤੇ। ਇਹਦਾ ਪ੍ਰਾਈਸ ਵੀ ਹੈਗਾ ਜੀ ਜਿਹੜਾ 1350 ਵਿਦਆਊਟ ਦੁਪੱਟਾ। ਆਪਾਂ ਸਾਰੇ ਸੂਟਾਂ ਦੇ ਤੁਹਾਨੂੰ ਵਿਦਆਊਟ ਦੁਪੱਟਾ ਪ੍ਰਾਈਸ ਨੇ ਜਿਹੜੇ ਮੈਂਸ਼ਨ ਕੀਤੇ ਨੇ। ਤੇ ਚਲੋ ਜੀ, ਜਲਦੀ ਜਲਦੀ ਤੁਸੀਂ ਸਕਰੀਨਸ਼ਾਟ ਲਓ, ਜੋ ਵੀ ਤਾਂ ਆਪਾਂ ਤੁਹਾਨੂੰ ਸੂਟ ਵਰਕ ਹੈ ਜਿਹੜਾ ਕਰਵਾਉਣਾ। ਇੱਕ ਆਪਾਂ ਤੁਹਾਨੂੰ ਡਿਜ਼ਾਈਨ ਹੋਰ ਦਿਖਾ ਦਈਏ। ਇਹ ਵੀ ਜਿਹੜਾ ਹੈਗਾ ਨੈਕ ਤੇ ਡਿਜ਼ਾਈਨ, ਇਹ ਵੀ ਜਿਹੜਾ ਡਿਜ਼ਾਈਨ ਹੈ ਬਹੁਤ ਸੋਹਣਾ ਹੈਗਾ। ਦੇਖੋ, ਇਹ ਵਾਲਾ ਆ ਗਿਆ ਇਹਦਾ ਨੈਕ ਤੇ ਡਿਜ਼ਾਈਨ। ਸੇਮ ਕੰਮ ਇਹਦੇ ਨੀਚੇ ਬੂਟੀ ਤੇ ਹੈ, ਹਲਕੀ ਹਲਕੀ ਜਿਹੀ ਬੂਟੀ ਦਿੱਤੀ ਹੈ ਘੇਰ ਦੇ ਉੱਪਰ। ਤੇ ਇਹ ਵਾਲਾ ਆ ਗਿਆ ਇਹਦੀ ਬਾਟਮ ਤੇ ਕੰਮ, ਸੇਮ ਕੰਮ ਇਹਦੇ ਬਾਜੂ ਤੇ ਰਹੂਗਾ। ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਸੀਗਾ। ਆਪਾਂ ਤੁਹਾਨੂੰ ਬਹੁਤ ਸਾਰੇ ਸੂਟ ਦਿਖਾਏ ਨੇ, ਇਹਨਾਂ ਦੇ ਵਿੱਚੋਂ ਤੁਹਾਨੂੰ ਸੂਟ ਕੋਈ ਪਸੰਦ ਆਉਂਦਾ, ਤੁਸੀਂ ਜਲਦੀ ਜਲਦੀ ਆਪਾਂ ਨੂੰ WhatsApp ਤੇ DM ਕਰ ਸਕਦੇ ਹੋ। ਤੇ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ ਤੁਹਾਨੂੰ ਸੋਹਣੇ ਸੋਹਣੇ ਸੂਟ ਦਿਖਾ ਕੇ। ਪਲੀਜ਼ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ।